ਇਸ ਸਮੇਂ ਅਸੀਂ Mukerian ਦੇ ਪਿੰਡ ਮੋਤਲਾ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਅੱਜ ਸਵੇਰੇ ਇਹ ਜਿਹੜੀ ਕੁਝ ਦਿਨਾਂ ਤੋਂ ਪਾਣੀ ਜਿਹੜਾ ਬਿਆਸ ਦਰਿਆ ਦੇ ਵਿੱਚ ਵਧਣ ਦੇ ਨਾਲ ਇਸ ਜਗ੍ਹਾ ਤੋਂ ਇਹ ਧੁੱਸੀ ਟੁੱਟ ਚੁੱਕੀ ਸੀ, ਜਿਸ ਨੂੰ ਤੁਸੀਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇਸ ਧੁੱਸੀ ਨੂੰ ਹੁਣ ਪੂਰਨ ਦਾ ਕੰਮ ਕੀਤਾ ਜਾ ਰਿਹਾ ਹੈ। ਤਕਰੀਬਨ ਇਸ ਦੇ ਨਾਲ ਲੱਗਦੇ ਪਿੰਡਾਂ ਦਾ ਬਿਲਕੁਲ ਇਹੀ ਹਾਲਾਤ ਨੇ। ਜਿੱਥੇ ਜਿੱਥੇ ਵੀ ਦਰਿਆ ਇਸ ਲੱਗਦਾ ਆ, ਉਸ ਦੇ ਵਿੱਚ ਧੁੱਸੀ ਦੇ ਉੱਤੇ ਥਾਂ ਥਾਂ ਦੇ ਉੱਤੇ ਲੋਕਾਂ ਦੇ ਵਿੱਚ ਮਨ ਦੇ ਵਿੱਚ ਡਰ ਆ ਕਿ ਕਿਤੇ ਕਿਸੇ ਸਮੇਂ ਵੀ ਜਿਹੜੀ ਇਹ ਧੁੱਸੀ ਟੁੱਟ ਸਕਦੀ ਹੈ। ਉਸ ਦੇ ਨਾਲ ਹੀ ਪਿੰਡ ਵਾਸੀ ਵੀ ਇੱਥੇ ਮੌਕੇ ਤੇ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਪਾਣੀ ਵਧਣ ਦੇ ਨਾਲ ਕਿਹੋ ਜਿਹੇ ਹਾਲਾਤ ਹੋਏ ਨੇ। ਤਕਰੀਬਨ ਦੱਸ ਦਈਏ ਕਿ 2023 ਦੇ ਵਿੱਚ ਵੀ ਇਸੇ ਜਗ੍ਹਾ ਤੋਂ ਧੁੱਸੀ ਟੁੱਟੀ ਸੀ ਤੇ ਇਹ ਅੱਗੇ ਜਿਹੜੇ ਪਿੰਡ ਪੈਂਦੇ ਨੇ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਸੀ। ਮੌਕੇ ਤੇ ਸਾਡੇ ਨਾਲ ਪਿੰਡ ਦੇ ਵੀਰ ਵੀ ਮੌਜੂਦ ਨੇ। ਵੀ ਕੀ ਨਾਮ ਹੈ ਤੁਹਾਡਾ ਤੇ?
ਮੇਰਾ ਨਾਮ ਸਰ ਰੋਸ਼ਨ ਖਾਨ ਆ, ਮੈਂ ਡਿਸਟ੍ਰਿਕਟ ਮੈਂਬਰ ਹਾਂ ਜੀ।
ਜੀ।
ਸਰ, ਸਾਡਾ 2023 ਦੇ ਵਿੱਚ ਜਿਹੜਾ ਪਾਣੀ ਆਉਣ ਕਰਕੇ ਪਹਿਲੇ ਵੀ ਇਸ ਇਲਾਕੇ ਦਾ ਬਹੁਤ ਵੱਡਾ ਨੁਕਸਾਨ ਹੋਇਆ ਸੀਗਾ। ਪੂਰੇ ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਦੀ ਜਾਣਕਾਰੀ ਔਰ ਸੀਐਮ ਸਾਹਿਬ ਨੂੰ ਵੀ ਇਸ ਚੀਜ਼ ਦੀ ਜਾਣਕਾਰੀ ਹੈ। ਔਰ ਜਿਵੇਂ ਜਿਵੇਂ ਬਰਸਾਤਾਂ ਪੈਂਦੀਆਂ ਨੇ ਤੇ ਪਹਾੜਾਂ ਦੇ ਵਿੱਚੋਂ ਜਦੋਂ ਪਾਣੀ ਜਿਹੜਾ ਡੈਮਾਂ 'ਚ ਆਇਆ ਜਾਂਦਾ ਤੇ ਡੈਮਾਂ ਤੋਂ ਜਦੋਂ ਪਾਣੀ ਰਿਲੀਜ਼ ਕਰਦੇ ਨੇ ਤੇ ਉਹਦੇ ਨਾਲ ਜਿਹੜਾ ਨਿਚਲਾ ਏਰੀਆ ਸਾਰਾ ਸਾਡਾ ਮੰਡ ਏਰੀਆ ਜਿਹੜਾ ਮੋਤਲਾ, ਹਲੇੜ, ਕੁੱਲੀਆਂ, ਮਤਾਬਪੁਰ, ਇਹ ਸਾਰਾ ਪਾਣੀ ਦੀ ਮਾਰ ਥੱਲੇ ਆਉਂਦਾ ਜੀ।
ਜੀ, ਜੀ।
ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇੱਥੇ ਜਿਹੜਾ ਵਾ ਸਾਰੀਆਂ ਅਲੱਗ-ਅਲੱਗ ਪੰਚਾਇਤਾਂ ਨੇ ਜਿਹੜੇ ਆ ਆਪਣੇ ਪ੍ਰਮੰਡਲ ਦਿੱਤੇ ਸੀਗੇ ਔਰ ਜਿਹੜੇ ਮੰਗ ਪੱਤਰ ਦਿੱਤੇ ਸੀਗੇ ਵੀ ਸਾਡਾ ਜਿਹੜਾ ਬੰਨ੍ਹ ਆ ਨੌਸ਼ਹਿਰੇ ਤੱਕ ਪੱਕਾ ਕੀਤਾ ਜੇ ਔਰ ਪਾਣੀ ਦੀ ਮਾਰ ਤੋਂ ਜਿਹੜੇ ਲੋਕ ਬਚਾਏ ਜਾਣ, ਜਿਨ੍ਹਾਂ ਦੀ ਜ਼ਮੀਨਾਂ ਰੁੜਦੀਆਂ ਪਈਆਂ ਬਹੁਤ ਵੱਡੇ ਪੱਧਰ ਤੇ। ਪਿਛਲੇ ਸਾਲ ਘੱਟੋ ਘੱਟ 150-200 ਕਿੱਲਾ ਜ਼ਮੀਨ ਜਿਹੜੀ ਇਸ ਮੰਡ 'ਚ ਰੁੜ ਚੁੱਕੀ ਹੈ ਔਰ ਐਤਕੀ ਫਿਰ ਪਾਣੀ ਆਇਆ ਹੋਇਆ ਹੈ, ਇਹਦੇ ਨਾਲ ਫਿਰ ਜਿਹੜਾ ਓਨਾ ਹੀ ਨੁਕਸਾਨ ਜਿਹੜਾ ਵੱਧ ਹੀ ਹੋਊਗਾ, ਉਹ ਤੋਂ ਘੱਟ ਨਹੀਂ ਹੁੰਦਾ। ਸਾਨੂੰ ਦੋਹਰੀ ਮਾਰ ਪੈਂਦੀ ਹੈ, ਇੱਕ ਪਾਸੇ ਚੱਕੀ ਹੈ ਤੇ ਦੂਜੇ ਪਾਸੇ ਜਿਹੜਾ ਵਾ ਉਹ ਬਿਆਸ ਦਰਿਆ ਹੈ। ਬਿਆਸ ਦਰਿਆ ਦੇ ਵਿੱਚ ਪਾਣੀ ਜਿਹੜਾ ਵਾ ਉਹ ਪੌਂਗ ਡੈਮ ਤੋਂ ਰਿਲੀਜ਼ ਕੀਤਾ ਜਾ ਰਿਹਾ, ਤਕਰੀਬਨ 60,000 ਕਿਊਸਕ ਪਾਣੀ ਜਿਹੜਾ ਉਹ ਛੱਡਿਆ ਹੋਇਆ। ਔਰ ਚੱਕੀ ਦਰਿਆ ਜਿਹੜਾ ਉਹਦਾ ਪਾਣੀ ਜਿਹੜਾ ਵਾ ਉਹਦੀ ਕੋਈ ਮਿਣਤੀ ਨਹੀਂ ਹੈਗੀ ਵੀ ਉਹ ਕਿੰਨਾ ਕੁ ਆ, ਬੇਹਿਸਾਬਾ ਪਾਣੀ ਹੈ। 12-12 ਫੁੱਟ, 13-13 ਫੁੱਟ ਜਿਹੜਾ ਪਾਣੀ ਤੁਸੀਂ ਦੇਖੋ ਬੰਨ੍ਹ ਦੇ ਨਾਲ ਚੱਲਦਾ ਪਿਆ ਵਾ, ਜਿਹਦਾ ਸਾਡੇ ਇੱਥੇ ਕਿਸਾਨ ਭਰਾਵਾਂ ਨੂੰ ਬਹੁਤ ਵੱਡਾ ਨੁਕਸਾਨ ਆ। ਕਾਸ਼ਤਕਾਰੀ ਦੇ ਸਿਰ ਦੇ ਉੱਤੇ ਜਿਹੜੇ ਕਿਸਾਨ ਵੀਰਾਂ ਦੇ ਘਰ ਚੱਲਦੇ ਨੇ, ਜਿਹੜੇ ਪਿਛਲੇ ਟਾਈਮ ਦੇ ਵਿੱਚ ਵੀ ਅਸੀਂ ਮੰਗ ਪੱਤਰ ਦਿੱਤੇ ਅਲੱਗ-ਅਲੱਗ ਤੌਰ ਤੇ ਸਰਕਾਰਾਂ ਨੂੰ ਵੀ ਜਿਹੜੇ ਸਾਡੇ 61 ਰੁਪਏ ਜਿਹੜੇ ਸਰਕਾਰ ਵੱਲ ਪੈਂਡਿੰਗ ਪਏ ਨੇ।
ਸਰ, ਜੇਕਰ 2023 ਦੀ ਗੱਲ ਕਰੀਏ ਤਾਂ ਉਸ ਸਮੇਂ ਵੀ ਇਸੇ ਧੁੱਸੀ ਤੋਂ ਪਾਣੀ ਟੁੱਟਿਆ ਸੀ?
ਇਸੇ ਜਗ੍ਹਾ ਤੋਂ ਜੀ ਬਹੁਤ ਵੱਡਾ ਪਾੜ ਪੈ ਗਿਆ ਸੀ, ਜਿਹਦੇ ਨਾਲ ਤਕਰੀਬਨ ਤਕਰੀਬਨ ਪੰਜ ਸੱਤ ਪਿੰਡ ਜਿਹੜੇ ਸਿੱਧੇ ਪਾਣੀ ਦੀ ਮਾਰ ਥੱਲੇ ਆ ਗਏ।
ਇਸ ਗੱਲ ਨੂੰ ਤਕਰੀਬਨ ਜੇਕਰ ਦੇਖਿਆ ਜਾਵੇ ਤਾਂ 2 ਸਾਲ ਦੇ ਕਰੀਬ ਸਮਾਂ ਬਣਦਾ। ਇਹਦੇ ਵਿੱਚ ਕੋਈ ਪ੍ਰਸ਼ਾਸਨ ਨੂੰ ਤੁਸੀਂ ਕੋਈ ਮੰਗ ਪੱਤਰ ਦਿੱਤਾ ਕਿ ਇਸ ਨੂੰ ਪੱਕਾ ਕੀਤਾ ਜਾਵੇ, ਜਿਹੜਾ ਹਰ ਵਾਰ ਜਿਹੜਾ ਪਾਣੀ ਟੁੱਟ ਜਾਂਦਾ, ਸਮੱਸਿਆ ਦਾ ਹੱਲ ਕੀਤਾ ਜਾਵੇ?
ਸਰ, ਪ੍ਰਸ਼ਾਸਨ ਤਕਰੀਬਨ ਹਰ ਮੁੱਦੇ ਤੋਂ ਜਾਣੂ ਆ। ਪ੍ਰਸ਼ਾਸਨ ਨੂੰ ਅਸੀਂ ਵੱਖ-ਵੱਖ ਤਰੀਕੇ ਦੇ ਨਾਲ ਜਾਣਕਾਰੀ ਦਿੱਤੀ ਹੈ ਔਰ ਪ੍ਰਸ਼ਾਸਨ ਨੂੰ ਵੀ ਪਤਾ ਵੀ ਪਿਛਲੇ ਸਾਲ ਇੱਥੇ ਬਹੁਤ ਵੱਡਾ ਨੁਕਸਾਨ ਹੋਇਆ ਲੋਕਾਂ ਦਾ, ਜਿਹੜੇ ਘਰ ਲੋਕਾਂ ਦੇ ਪਾਣੀ 'ਚ ਡੁੱਬ ਗਏ ਨੇ, ਘਰਾਂ ਨੂੰ ਤੇੜਾਂ ਆ ਗਈਆਂ, ਲੋਕਾਂ ਦੇ ਘਰ ਡਿੱਗ ਗਏ ਨੇ ਜਿਹੜੇ ਕੱਚੇ ਸੀਗੇ।
ਜੀ।
ਔਰ ਜ਼ਿਮੀਂਦਾਰੇ ਦਾ ਬਹੁਤ ਵੱਡਾ ਨੁਕਸਾਨ ਹੋਇਆ, ਲੋਕਾਂ ਦੀ ਜ਼ਮੀਨਾਂ ਬਹੁਤ ਵੱਡੇ ਪੱਧਰ ਤੇ ਰੁੜ ਗਈਆਂ ਜੀ।
ਤੇ ਪਿਛਲੀ ਵਾਰ ਜਦੋਂ ਹੜ੍ਹ ਆਏ ਸੀ, ਭਗਵੰਤ ਮਾਨ ਦੀ ਸਰਕਾਰ ਤਾਂ ਕਿਹਾ ਸੀ ਅਸੀਂ ਜੀ ਮੁਰਗੀ ਤੋਂ ਲੈ ਕੇ ਅਸੀਂ ਕੱਲਾ ਕੱਲਾ ਜਿਹੜਾ ਕਿਸਾਨ ਦਾ ਜਿਹੜਾ ਪੈਸਾ ਦਿੱਤਾ ਜਾਊਗਾ। ਕਿੰਨੇ ਕੁ ਲੋਕਾਂ ਨੂੰ ਜਿਹੜੇ ਉਹ ਪੈਸੇ ਮਿਲੇ?
ਸਰ, ਉਹ ਤੇ ਪੈਸੇ ਦੂਰ ਦੀ ਗੱਲ ਹੈ, ਜਿਹੜੇ ਕਿਸਾਨਾਂ ਦੇ 61 ਰੁਪਏ ਪਏ ਹੋਏ ਨੇ ਅਜੇ ਤੱਕ ਉਹ ਨਹੀਂ ਮਿਲੇ। ਜਿਹੜੇ ਸਾਡੇ ਆਪਣੇ ਬਣਦੇ ਨੇ, ਜਿਹੜੀ ਕਾਸ਼ਤਕਾਰੀ ਗੰਨੇ ਦੀ ਹੈ, ਉਹਦੀ ਜਿਹੜੀ ਬਚਤ ਹੈ ਉਹ ਸਰਕਾਰ ਦੇ ਖਾਤੇ 'ਚ ਪਈ ਹੋਈ ਹੈ ਪੰਜਾਬ ਸਰਕਾਰ ਦੇ, ਅਜੇ ਤੱਕ ਉਹ ਨਹੀਂ ਦਿੱਤੀ ਜਾ ਰਹੀ ਤੇ ਮੁਰਗੀਆਂ ਦੇ ਪੈਸੇ ਉਹਨਾਂ ਸਰਕਾਰ ਬਿਲਕੁਲ ਕੋਈ ਪੈਸਾ ਨਹੀਂ, ਬਿਲਕੁਲ ਕੋਈ ਪੈਸਾ ਨਹੀਂ ਜੀ, ਕੋਈ ਸਰਵੇ ਨਹੀਂ ਹੈਗੇ।
ਜੀ। ਕੋਈ ਪੈਸੇ ਨਹੀਂ, ਕੋਈ ਪੈਸਾ ਨਹੀਂ ਦਿੱਤਾ ਗਿਆ ਜਿਹੜੇ ਹੜ੍ਹ ਆਏ। ਜੀ।
ਇਹੋ ਹੀ ਮੁੱਖ ਮੰਤਰੀ ਨੇ ਕਿਹਾ ਸੀਗਾ ਪਹਿਲੇ ਜਦੋਂ ਇਹ ਸੱਤਾਧਾਰੀ ਨਹੀਂ ਸੀਗੇ, ਇਹਨਾਂ ਨੇ ਕਿਹਾ ਸੀਗਾ ਵੀ ਕਿਸਾਨਾਂ ਦੀਆਂ ਜੇ ਕਿਤੇ ਹੜ੍ਹ ਪੀੜਤ ਏਰੀਏ ਦੇ ਵਿੱਚ ਅਸੀਂ ਗਰਦੌਰੀਆਂ ਬਾਅਦ 'ਚ ਕਰਾਵਾਂਗੇ, ਪਹਿਲੇ ਉਹਨਾਂ ਦੇ ਖਾਤਿਆਂ 'ਚ ਪੈਸੇ ਪਾਵਾਂਗੇ। ਲੇਕਿਨ ਉਹ ਸਾਰੇ ਜਿਹੜੇ ਵਾਅਦੇ ਉਹ ਹਵਾ ਹਵਾਈ ਨਿਕਲੇ।
ਜੇਕਰ ਅੱਜ ਸਵੇਰ ਦੀ ਗੱਲ ਕਰਦੇ ਹਾਂ ਤੇ ਜਿਵੇਂ ਦੱਸਿਆ ਵੀ ਧੁੱਸੀ ਟੁੱਟੀ ਸੀਗੀ, ਤੇ ਜੇਕਰ ਟੁੱਟ ਜਾਂਦੀ ਤਾਂ ਕਿੰਨਾ ਕੁ ਨੁਕਸਾਨ ਹੋ ਜਾਣਾ ਸੀ ਇੱਥੇ?
ਬਹੁਤ ਵੱਡੇ ਪੱਧਰ ਤੇ ਜੀ, ਘੱਟੋ ਘੱਟ 10-15 ਪਿੰਡ ਸਿੱਧੇ ਪਾਣੀ ਦੀ ਮਾਰ ਥੱਲੇ ਹੋਣੇ ਸੀਗੇ।
ਜੀ।
ਔਰ ਇੱਥੋਂ ਜਦੋਂ ਪਿਛਲੇ ਸਾਲ ਵੀ ਪਾੜ ਪੈ ਗਿਆ ਸੀਗਾ ਤੇ ਜਿੰਨੀ ਦੇਰ ਤੱਕ ਪਿੱਛੋਂ ਪਾਣੀ ਨਹੀਂ ਘਟਿਆ ਪੌਂਗ ਡੈਮ ਦਾ, ਉਨੀ ਦੇਰ ਤੱਕ ਆ ਬੰਨ ਬੰਨਿਆ ਨਹੀਂ ਸੀ ਗਿਆ ਜੀ ਪ੍ਰਸ਼ਾਸਨ ਕੋਲੋਂ।
ਜੀ। ਜੀ।
ਔਰ ਪਿੰਡਾਂ ਦੇ ਜ਼ਿਮੀਂਦਾਰ ਭਰਾਵਾਂ ਨੇ ਆਪਣੀਆਂ ਟਰੈਲੀਆਂ ਨਿੱਜੀ ਭਰ ਭਰ ਕੇ ਲਿਆ ਕੇ ਤੇ ਫਿਰ ਇਹ ਤੋਂ ਜਿਹੜਾ ਵਾ ਬੰਨ ਦੀ ਰਿਪੇਅਰ ਕੀਤੀ ਸੀਗੀ। ਇਹਦੇ ਪਿੱਛੇ ਜੇ ਇਸ ਚੀਜ਼ ਮੁੱਦਾ ਵੀ ਉੱਠਿਆ ਸੀਗਾ ਵੀ ਇੱਥੋਂ ਬਹੁਤ ਵੱਡਾ ਇਹਨਾਂ ਨੇ ਜਿਹੜੀ ਕਰਪਸ਼ਨ ਹੋਈ ਹੈ ਇਸੇ ਬੰਨ ਤੋਂ, ਜਿਹੜੇ ਉਹ ਹੈਗੇ ਸੀਗੇ ਠੇਕੇਦਾਰ, ਉਹਨਾਂ ਦੇ ਵੀ ਧਾਰਾ ਲੱਗੀਆਂ ਹੋਈਆਂ ਨੇ।
ਜੀ। ਜੀ।
ਮੈਂ ਇਹ ਗੱਲ ਕਹਿਣਾ ਵੀ
ਮਤਲਬ ਉਹੀ ਹੈਗਾ, ਚਾਹੇ 2023 ਆ ਗਈ ਚਾਹੇ 2025, ਹਾਲਾਤ ਉਸੇ ਦੇ ਤਰ੍ਹਾਂ ਦੇ ਉੱਥੇ ਨੇ।
ਬਿਲਕੁਲ ਜੀ ਉਦਾਂ ਦੇ ਬਣੇ ਹੋਏ। ਮੈਂ ਤਾਂ ਕਹਿੰਦਾ ਵੀ ਅੱਜ ਤੱਕ ਕਦੀ ਇਦਾਂ ਨਹੀਂ ਹੋਇਆ ਵੀ ਸੀਐਮ ਸਾਹਿਬ ਖੁਦ ਆਏ ਦੇ ਹੋਣ, ਉਹਨਾਂ ਨੇ ਇਲਾਕੇ ਦਾ ਦੌਰਾ ਕੀਤਾ ਦਾ ਹੋਏ ਤੇ ਉਸ ਇਲਾਕੇ ਦਾ ਜਿਹੜਾ ਵਾ ਫਿਰ ਉਹ ਹਾਲਾਤ ਹੋਏ, ਇਦਾਂ ਦਾ ਅੱਜ ਤੱਕ ਅਸੀਂ ਨਹੀਂ ਵੇਖਿਆ।
ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਜਿਹੜੀਆਂ ਫਸਲਾਂ ਨੇ ਉਹ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ, ਜੋ ਕਮਾਦ ਹੈ ਉਹ ਪਾਣੀ ਦੇ ਵਿੱਚ ਹੈ ਜੋ ਕਿ ਖਰਾਬ ਹੋਣ ਦੇ ਕਰੀਬ ਹੈ। ਨਾਲ ਅਸੀਂ ਪਿੰਡ ਦੇ ਹੋਰ ਵੀਰਾਂ ਨਾਲ ਵੀ ਗੱਲਬਾਤ ਕਰਾਂਗੇ ਜੋ ਇਸ ਸਮੇਂ ਮੌਕੇ ਤੇ ਮੌਜੂਦ ਨੇ। ਕੀ ਨਾਮ ਵੀ ਤੁਹਾਡਾ?
ਹਰਵੰਤ ਸਿੰਘ ਜੀ, ਪਿੰਡ ਮੋਤਲਾ, ਮੈਂਬਰ ਪੰਚਾਇਤ।
ਜੀ, ਪਿੰਡ ਦੇ ਜੇਕਰ ਗੱਲ ਕਰੀਏ ਤਾਂ ਇਸ ਸਮੇਂ ਕਿਹੋ ਜਿਹੇ ਹਾਲਾਤ ਨੇ ਪਿੰਡ ਦੇ ਵਿੱਚ? ਪਹਿਲਾਂ ਤੁਸੀਂ ਤਾਂ ਦੱਸਿਓ ਕਿ ਜਿਹੜੀ ਧੁੱਸੀ ਟੁੱਟੀ ਸੀ ਇਸ ਦੇ ਕੀ ਇਸ ਸਮੇਂ ਪੋਜੀਸ਼ਨ?
ਤੁਸੀਂ ਦਾ ਤੇ ਵੇਖੋ, ਤੁਸੀਂ ਦੇਖ ਰਹੇ ਹੋ ਜੀ, ਜਿਸ ਤਰ੍ਹਾਂ ਅੱਜ ਤੋਂ 2 ਸਾਲ ਪਹਿਲਾਂ ਸੀਗੀ ਉਸੇ ਤਰ੍ਹਾਂ ਹੀ ਹੁਣ ਹੈਗੀ ਆ।
ਜੀ। ਜੀ।
ਅੱਜ ਪ੍ਰਸ਼ਾਸਨ ਨੇ ਸਵੇਰੇ ਚਲੋ ਆਪਣਾ ਲੇਬਰ ਭੇਜੀ ਤੇ ਜਿੱਥੋਂ ਕਿਤੋਂ ਪਾਰ ਪਏ ਸੀ ਜਾਂ ਰੋਡ ਪਏ ਸੀ ਉਹਨੂੰ ਬੰਨਣਾ ਸ਼ੁਰੂ ਕੀਤਾ ਹੋਇਆ ਹੈ, ਪਰ ਬਾਕੀ ਸਾਰੀ ਧੁੱਸੀ ਆ 2 ਤੋਂ 3 ਕਿਲੋਮੀਟਰ ਆ ਲਗਭਗ ਉਸੇ ਤਰ੍ਹਾਂ ਦੀ ਉਸੇ ਤਰ੍ਹਾਂ ਹੀ ਹੈ।
ਜੀ। ਜੀ।
ਇਹਨੂੰ ਕਿਸੇ ਤਰ੍ਹਾਂ ਦਾ ਕੋਈ ਆਪਣਾ ਰਿਪੇਅਰ ਪਹਿਲਾਂ ਨਹੀਂ ਕੀਤੀ ਗਈ।
ਪ੍ਰਸ਼ਾਸਨ ਦੇ ਵੱਲੋਂ ਇਸ ਸਮੇਂ ਕੌਣ-ਕੌਣ ਜਿਹੜੇ ਇੱਥੇ ਪਹੁੰਚੇ ਨੇ?
ਕੁਝ ਪ੍ਰਸ਼ਾਸਨ ਲਗਭਗ ਲੋਕਲ ਆਪਣਾ ਸਾਰਾ ਹੀ ਪ੍ਰਸ਼ਾਸਨ ਇੱਕ ਇੱਕ ਦੋ ਦੋ ਵਾਰੀ ਹੋ ਗਏ ਆ।
ਹਾਂਜੀ।
ਬਾਕੀ ਚਲੋ ਉਹਨਾਂ ਦਿਲਾਸਾ ਵੀ ਦਵਾਇਆ ਵਾ ਆਪਣਾ, ਚਲੋ ਕੰਮ ਅੱਜ ਲੱਗਾ ਵੀ ਹੈਗਾ ਵਾ, ਕਹਿ ਰਿਹਾ ਵੀ ਕੋਈ ਉਹੋ ਜਿਹੀ ਪੋਜੀਸ਼ਨ ਨਹੀਂ ਹੋਵੇਗੀ, ਬਿਲਕੁਲ ਆਪਣਾ ਜੋ ਵੀ ਹੈ ਮੌਸਮ ਇਹਨੂੰ ਮਾਹੌਲ ਨੂੰ ਸੁਖਲਾ ਬਣਾਇਆ ਜਾਵੇਗਾ।
ਪ੍ਰਸ਼ਾਸਨ ਦੀ ਤਾਂ ਚਲੋ ਗੱਲਬਾਤ ਹੋ ਗਈ, ਉਹਨਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ। ਇਸ ਤੋਂ ਬਿਨਾਂ ਹੋਰ ਕਿਹੜੇ ਇੱਥੇ ਜਿਹੜੇ ਪੋਲੀਟੀਕਲ ਨੇਤਾ ਪਹੁੰਚੇ ਨੇ? ਕਿਉਂਕਿ ਬਾਅਦ ਚ ਵੋਟਾਂ ਲੈਣ ਤਾਂ ਕਈ ਆ ਜਾਂਦੇ ਨੇ, ਜਦੋਂ ਮੌਜੂਦਾ ਹਾਲਾਤ ਹੁੰਦੇ ਨੇ ਉਸ ਸਮੇਂ ਕੌਣ-ਕੌਣ ਇੱਥੇ ਅੱਜ ਆ ਕੇ ਜਿਹੜੇ ਤੁਹਾਡੇ ਨਾਲ ਹਾਲ ਚਾਲ ਪੁੱਛ ਕੇ ਗਏ?
ਦੇਖੋ ਜੀ, ਪਹਿਲਾਂ ਤਾਂ ਸਵੇਰੇ ਆਪਣਾ ਅਮਰਜੀਤ ਸਿੰਘ ਜੀ ਜਿਹੜਾ ਤੁਹਾਡੇ ਕਟਵਾਲੋਂ ਵੀ ਆਏ ਸੀਗੇ, ਉਹਨਾਂ ਵੀ ਚਲੋ ਆਪਣਾ ਦਿਲਾਸਾ ਦਿੱਤਾ ਜੀ।
ਜੀ।
ਉਸ ਤੋਂ ਬਾਅਦ ਸਰਬਜੋਤ ਸਿੰਘ ਸਾਬੀ ਵੀ ਆਏ ਆ ਤੇ ਉਹਨਾਂ ਨੇ ਵੀ ਚਲੋ ਆਪਣਾ ਹੌਸਲਾ ਦਿੱਤਾ ਜੀ।
ਜੀ।
ਤੇ ਬਾਕੀ ਇਸ ਤੋਂ ਇਲਾਵਾ ਚਲੋ ਮੇਰੇ ਤੇ ਨਾਲ ਨਹੀਂ ਕਿਸੇ ਦੇ ਮਿਲ ਹੋਵੇ, ਬਾਕੀ ਪਤਾ ਲੱਗਾ ਵੀ ਹੋਰ ਵੀ ਕਾਫੀ ਆਪਣਾ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਆਏ ਸੀਗੇ।
ਜੀ। ਜੀ, ਕੁਝ ਅਗਰ ਮੰਗ ਕੀਤੀ ਜਾਵੇ ਤਾਂ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ? ਹਰੇਕ ਸਾਲ ਉਹੀ ਹਾਲਾਤ ਹੋ ਜਾਂਦੇ ਨੇ। 23 ਦੇ ਵਿੱਚ ਵੀ ਇਹੀ ਹਾਲਾਤ ਸੀ, ਦੁਬਾਰਾ ਫਿਰ 25 ਆ ਗਈ, ਫਿਰ ਉਸੇ ਜਗ੍ਹਾ ਕਹਿੰਦੇ ਨੇ ਪਰਨਾਲਾ ਉੱਥੇ ਦਾ ਉੱਥੇ ਹੀ। ਹੁਣ ਤੁਸੀਂ ਮੰਗ ਕੀ ਕਰਨਾ ਚਾਹੁੰਦੇ ਹੋ ਕਿ ਜਿਹੜਾ ਇਹ ਪੱਕਾ ਹੱਲ ਕੀਤਾ ਜਾਵੇ ਇਹਦਾ?
ਵੇਖੋ ਜੀ, ਮੰਗਾਂ ਤੇ ਦੋ ਹੀ ਆ, ਬਹੁਤੀਆਂ ਜ਼ਿਆਦਾ ਨਹੀਂ। ਇੱਕ ਤਾਂ ਜਿਹੜਾ ਬਿਆਸ ਦਰਿਆ ਤੋਂ ਪਾਣੀ ਉਛਾਲ ਮਾਰਦਾ, ਉਸ ਜਗ੍ਹਾ ਤੇ ਸਪਰ ਬਣਾਏ ਜਾਣ, ਉਹਨੂੰ ਕੰਢੇ ਨੂੰ ਥੋੜਾ ਆਪਣਾ ਵਧੀਆ ਤਰੀਕੇ ਨਾਲ ਉੱਚਾ ਕੀਤਾ ਜਾਵੇ ਤੇ ਦੂਸਰੀ ਧੁੱਸੀ ਦੀ ਰਿਪੇਅਰ ਕਰਕੇ ਵਧੀਆ ਤਰੀਕੇ ਨਾਲ ਕੀਤੀ ਜਾਵੇ।
ਜੀ। ਜੀ।
ਇਹ ਦੋ ਕੰਮ ਕੀਤੇ ਜਾਣ ਤੇ ਇਹੋ ਜਿਹੇ ਹਾਲਾਤ ਬਣਦੇ ਹੀ ਨਹੀਂ।
ਜੀ, ਤੇ ਠੀਕ ਹੈ ਸਰ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਇਸ ਸਮੇਂ ਲੇਬਰ ਜੋ ਕਿ ਧੁੱਸੀ ਟੁੱਟੀ ਸੀ ਉਸ ਨੂੰ ਪੂਰਨ ਦਾ ਕੰਮ ਕਰ ਰਹੀ ਹੈ। ਬੀਤੀ ਦੇ ਦਿਨ ਇਹ ਜਿਹੜਾ ਪਾਣੀ ਟੁੱਟਿਆ ਸੀ, ਅੱਗੇ ਤੁਹਾਨੂੰ ਦਿਖਾ ਦਈਏ ਕਿ ਧੁੱਸੀ ਟੁੱਟਣ ਦੇ ਨਾਲ ਖੇਤਾਂ ਦੇ ਵਿੱਚ ਪਾਣੀ ਜਾ ਚੁੱਕਾ ਸੀ। ਉੱਥੇ ਅਸੀਂ ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਸਾਡੀ ਜਿਹੜੀ ਕਾਫੀ ਲੰਬੇ ਸਮੇਂ ਤੋਂ ਜਿਹੜੀ ਮੰਗ ਹੈ ਕਿ ਇਸ ਧੁੱਸੀ ਨੂੰ ਪੱਕਾ ਕੀਤਾ ਜਾਵੇ, ਤਾਂ ਜੋ ਹਰੇਕ ਸਾਲ ਜੋ ਉਹਨਾਂ ਨੂੰ ਸਮੱਸਿਆ ਆਉਂਦੀ ਹੈ, ਹਰੇਕ ਸਾਲ ਹੀ ਜਿਹੜਾ ਪਾਣੀ ਦਾ ਦਰਿਆ ਦੇ ਵਿੱਚ ਵਧਣ ਦੇ ਨਾਲ ਜਿਹੜਾ ਖੇਤਾਂ ਨੂੰ ਪਾਣੀ ਟੁੱਟ ਜਾਂਦਾ ਹੈ ਤੇ ਕਾਫੀ ਖੇਤਾਂ ਦਾ ਨੁਕਸਾਨ ਹੁੰਦਾ ਹੈ, ਉਸ ਨੂੰ ਠੀਕ ਕੀਤਾ ਜਾਵੇ। ਧੰਨਵਾਦ।